ਸਤਿ ਸ਼੍ਰੀ ਅਕਾਲ ਜੀ ਮੇਰੀ ਸਾਰੀ YouTube family ਨੂੰ। ਅੱਜ ਮੈਂ ਇੱਕ ਇਹ ਡਰਮ ਖਾਲੀ ਕੀਤਾ, ਇਹਦੇ ਵਿੱਚ ਪਹਿਲਾਂ ਆਪਣੇ ਧਨੀਆ ਲੱਗਾ ਹੋਇਆ ਸੀ ਤੇ ਇਹਦੇ ਵਿੱਚ ਆਪਾਂ ਜਿਹੜੀਆਂ ਐਕਸਟਰਾ ਲੌਂਗ ਬੀਨਸ ਉਹ ਉਗਾਵਾਂਗੇ। ਇਹ ਮੇਰੇ ਕੋਲ ਪਹਿਲਾਂ ਹੀ ਬੀਜ ਪਏ ਆ ਪਿਛਲੇ ਸਾਲ ਦੇ, ਕਿਉਂਕਿ ਇਹ ਦੇਸੀ ਵੈਰਾਈਟੀ ਆ ਤੇ ਇਸ ਕਰਕੇ ਆਪਾਂ ਇਹਦੇ ਜਿਹੜੇ ਬੀਜ ਆ ਉਹ ਇਸ ਤਰ੍ਹਾਂ ਸਾਂਭ ਲਈਦੇ ਆ ਜਦੋਂ ਫਲੀਆਂ ਪੱਕ ਜਾਂਦੀਆਂ ਆ। ਤੇ ਇਹ ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਹੁਣ ਭੋਰ ਲਵਾਂ ਫਲੀਆਂ ਨੂੰ। ਭੋਰਨ ਤੋਂ ਬਾਅਦ ਇਹ ਥੱਲੇ ਇਸ ਤਰ੍ਹਾਂ ਇਹਨਾਂ ਦੇ ਜਿਹੜੇ ਬੀਜ ਆ ਉਹ ਆਪਣੇ ਆ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਬੀਜ ਜਿਹੜੇ ਆ ਉਹ ਨਿਕਲ ਆਏ ਆ। ਤਾਂ ਬਹੁਤ ਆਸਾਨ ਤਰੀਕਾ ਹੈ। ਮਿੱਟੀ ਆਪਣੀ ਇਹ ਪਹਿਲਾਂ ਵਾਲੀ ਬਣੀ ਹੋਈ ਆ ਜਿਹਦੇ ਵਿੱਚ ਆਪਾਂ ਧਨੀਆ ਉਗਾਇਆ ਸੀ, ਮਿੱਟੀ ਉਹੀ ਰਹਿਣ ਦਿੱਤੀ ਆ ਮੈਂ। ਤੇ ਜਦੋਂ ਆਪਣੀਆਂ ਫਲੀਆਂ ਉੱਗ ਆਉਣਗੀਆਂ, ਥੋੜ੍ਹੀਆਂ ਵੱਡੀਆਂ ਹੋ ਜਾਣਗੀਆਂ, ਤੇ ਫਿਰ ਆਪਾਂ ਇਹਦੇ ਵਿੱਚ ਥੋੜ੍ਹੀ ਥੋੜ੍ਹੀ ਔਰਗੈਨਿਕ ਜਿਹੜੀ ਖਾਦ ਵਾ ਉਹ ਮਿਕਸ ਕਰ ਦੇਵਾਂਗੇ। ਹੁਣ ਮੈਂ ਇਹਨੂੰ ਢੇਰੀ ਨਹੀਂ ਕੀਤਾ ਕਿਉਂਕਿ ਇਹ ਡਰਮ ਜਿਹੜਾ ਨਾ ਟੁੱਟਾ ਹੋਇਆ ਇੱਧਰੋਂ ਦੇਖੋ ਤੁਸੀਂ। ਜੇ ਮੈਂ ਇਹਨੂੰ ਢੇਰੀ ਕਰੂੰਗੀ ਤੇ ਫਿਰ ਸਾਰਾ ਇਹ ਵੇਸਟ ਹੀ ਹੋ ਜਾਣਾ, ਇਹਨੇ ਬਿਲਕੁਲ ਹੀ ਟੁੱਟ ਜਾਣਾ। ਤੇ ਮੈਂ ਸੋਚਿਆ ਚਲੋ ਇੱਕ ਜਿਹੜੀ ਫਸਲ ਆਪਾਂ ਇਹ ਤੋਂ ਲੈ ਲੈਂਦੇ ਹਲੇ। ਤੇ ਇਸ ਤਰ੍ਹਾਂ ਮੈਂ ਜਿਹੜੀਆਂ ਫਲੀਆਂ ਵਾ ਇਹਦੇ ਵਿੱਚ ਕੇਰ ਦੂੰਗੀ, ਥੋੜ੍ਹਾ ਜ਼ਿਆਦਾ ਹੀ ਬੀਜ ਮੈਂ ਕੇਰ ਦੇਣਾ ਆ, ਕਿਉਂਕਿ ਕਈ ਵਾਰੀ ਕੀ ਹੁੰਦਾ ਕੁਛ ਬੀਜ ਨਹੀਂ ਉੱਗਦੇ ਪੁਰਾਣੇ, ਤੇ ਫਿਰ ਆਪਾਂ ਬਾਅਦ ਵਿੱਚ ਜਿਹੜੇ ਇਹਦੇ ਵਿੱਚੋਂ ਆਪਾਂ ਪੱਟ ਸਕਦੇ ਹਾਂ ਜੇ ਜ਼ਿਆਦਾ ਉੱਗੇ ਹੋਣਗੇ, ਜਾਂ ਪੱਟ ਕੇ ਕਿਤੇ ਆਪਾਂ ਹੋਰ ਇਹਨਾਂ ਨੂੰ ਲਗਾ ਦੇਵਾਂਗੇ। ਬਹੁਤ ਆਸਾਨ ਤਰੀਕਾ ਆ। ਫਲੀਆਂ ਤੁਸੀਂ ਵੀ ਆਪਣੇ ਘਰ ਦੇ ਵਿੱਚ ਜ਼ਰੂਰ ਉਗਾਓ। ਹਜੇ ਅਪ੍ਰੈਲ ਦਾ ਹੀ ਮਹੀਨਾ ਚੱਲ ਰਿਹਾ ਆ, ਕਿਉਂਕਿ ਇਹ ਫਲੀਆਂ ਬਰਸਾਤਾਂ ਤੱਕ ਹੀ ਲਗਭਗ ਲਗਾਉਂਦੀ ਰਹਿੰਦੀ ਹੁੰਦੀ ਮੈਂ ਤਾਂ, ਮਤਲਬ ਪਹਿਲਾਂ ਵੀ ਮੈਂ ਲਗਾ ਚੁੱਕੀ ਆ। ਉਹ ਆਪਣੀਆਂ ਕਾਫੀ ਵੱਡੀਆਂ ਵੱਡੀਆਂ ਵੇਲਾਂ ਹੋ ਚੁੱਕੀਆਂ ਆ, ਤੇ ਹੁਣ ਮੈਂ ਦੁਬਾਰਾ ਫਿਰ ਇੱਕ ਵਾਰੀ ਲਗਾ ਦੇਣ ਲੱਗੀ ਆ। ਮੇਰੇ ਕੋਲ ਡਰਮ ਪਿਆ ਸੀ ਖਾਲੀ, ਕਿਉਂਕਿ ਸਬਜ਼ੀ ਜਿਹੜੀ ਮੇਨ ਇੱਕ ਸਬਜ਼ੀ ਹੁੰਦੀ ਆ ਆਪਣੀ ਗਰਮੀਆਂ ਦੀ ਫਲੀਆਂ ਦੀ, ਤੋ ਆਪਾਂ ਇਹਨਾਂ ਨੂੰ ਮਹੀਨੇ ਮਹੀਨੇ ਦੇ ਫਰਕ ਨਾਲ ਥੋੜ੍ਹੀਆਂ ਥੋੜ੍ਹੀਆਂ ਲਗਾ ਦੇਣੀਆਂ। ਮੇਨ ਆਪਾਂ ਫਿਰ ਬਰਸਾਤਾਂ ਦੇ ਸੀਜ਼ਨ ਦੇ ਵਿੱਚ ਲਗਾਵਾਂਗੇ। ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਬੀਜ ਮੈਂ ਸਾਰੇ ਕੇਰ ਦਿੱਤੇ ਆ। ਤੇ ਇਹ ਆਪਾਂ ਤੁਹਾਨੂੰ ਉਗਾਉਣ ਤੱਕ ਦਾ ਜਿਹੜਾ ਵੀਡੀਓ ਸਾਰਾ ਹੀ ਦਵਾਂਗੇ। ਅੱਜ ਮੈਂ ਸਿਰਫ ਬੀਜਣ ਦਾ ਹੀ ਵੀਡੀਓ ਇੱਥੋਂ ਤੱਕ ਤੁਹਾਨੂੰ ਲੱਗੀ ਆ ਸ਼ੇਅਰ ਕਰਨ। ਜਦੋਂ ਇਹ ਉੱਗ ਆਉਣਗੀਆਂ ਤੇ ਫਿਰ ਆਪਾਂ ਤੁਹਾਨੂੰ ਉਹ ਵੀ ਨਾਲ ਜਿਹੜੀ ਵੀਡੀਓ ਆ ਵਿੱਚ ਜਿਹੜੀ ਐਡ ਕਰ ਦੇਵਾਂਗੇ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜੇ ਇਸ ਤਰ੍ਹਾਂ ਬੀਜ ਆ ਉਹਨਾਂ ਨੂੰ ਮਿਕਸ ਕਰ ਦਈਏ। ਅੱਜ ਛੇਵਾਂ ਦਿਨ ਹੋ ਗਿਆ ਤੇ ਤੁਸੀਂ ਦੇਖ ਸਕਦੇ ਹੋ ਫਲੀਆਂ ਜਿਹੜੀਆਂ ਆਪਣੀਆਂ ਉੱਗ ਆਈਆਂ। ਉਸੇ ਡਰਮ ਦੇ ਵਿੱਚ ਆਪਾਂ ਇਹਦੇ ਵਿੱਚ ਆਪਾਂ ਬੀਜੀਆਂ ਸੀਗੀਆਂ ਅੱਜ ਤੋਂ 6 ਦਿਨ ਪਹਿਲਾਂ। ਇਸ ਤਰ੍ਹਾਂ ਕੋਈ ਕੋਈ ਵਿੱਚ ਨਹੀਂ ਵੀ ਉੱਗੀ, ਕਿਉਂਕਿ ਸੀਡ ਹੋ ਸਕਦਾ ਪੁਰਾਣਾ ਸੀਗਾ, ਪਹਿਲਾਂ ਪਿਆ ਸੀ ਆਪਣੇ ਕੋਲ। ਤੇ ਕੁਛ ਬੀਜ ਉੱਗੇ ਆ ਜਾਂ ਕੁਛ ਨਹੀਂ ਵੀ ਉੱਗੇ, ਹੋ ਸਕਦਾ ਹਜੇ ਉੱਗ ਵੀ ਆਉਣ ਵਿੱਚ ਵਿੱਚ। ਇੱਧਰ ਤੁਸੀਂ ਦੇਖੋ, ਵੈਸੇ ਤਾਂ ਜਿੰਨੀ ਕੁ ਜ਼ਰੂਰਤ ਆ, ਕਈਆਂ ਥਾਵਾਂ 'ਤੇ ਇਸ ਤਰ੍ਹਾਂ ਜ਼ਿਆਦਾ ਉੱਗੇ ਆ, ਕਿਉਂਕਿ ਡਰਮ ਜਿਹੜਾ ਨਾ ਟੁੱਟਾ ਹੋਇਆ ਵਾ ਤੇ ਪਾਣੀ ਇੱਕ ਸਾਈਡ 'ਤੇ ਜਿਹੜਾ ਉਹ ਜਮ੍ਹਾਂ ਹੋ ਜਾਂਦਾ ਆ। ਦੇਖੋ ਤੁਸੀਂ, ਹਜੇ ਉੱਗ ਵੀ ਰਹੇ ਆ ਤੇ ਮਿੱਟੀ ਨਾ ਇੱਕ ਸਾਈਡ ਨੂੰ ਹੋ ਗਈ, ਇਸ ਕਰਕੇ ਕਈਆਂ ਥਾਵਾਂ 'ਤੇ ਬੀਜ ਜਿਹੜੇ ਇੱਕ ਸਾਈਡ ਨੂੰ ਹੋ ਗਏ ਆ।
ਆਪਣੇ ਬਾਥੂ ਦੇ ਬੂਟੇ ਵੀ ਜਿਹੜੇ ਬੀਜ ਉਹ ਪੱਕ ਚੱਲੇ ਆ। ਤੇ ਹੁਣ ਇਸ ਮੌਸਮ ਦੇ ਵਿੱਚ ਵੀ ਜਿਹੜੀਆਂ ਤੁਸੀਂ ਸਬਜ਼ੀਆਂ ਲਗਾ ਸਕਦੇ ਹੋ, ਜਿਨ੍ਹਾਂ ਮੇਰੀਆਂ ਭੈਣਾਂ ਨੇ ਹਜੇ ਨਹੀਂ ਲਗਾਈ, ਉਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਦੱਸ ਦਿੰਨੇ ਆ ਵੀ ਤੁਸੀਂ ਹਜੇ ਵੀ ਕੋਈ ਬਹੁਤਾ ਮੌਸਮ ਨਹੀਂ ਲੰਘਿਆ, ਤੁਸੀਂ ਹਜੇ ਵੀ ਜਿਹੜੀਆਂ ਵਾ ਤਰਾਂ ਜਾਂ ਕੱਕੜੀ ਵੀ ਕਹਿ ਦਿੰਦੇ ਆ, ਤਰਾਂ ਵੀ ਤੁਸੀਂ ਹਜੇ ਲਗਾ ਸਕਦੇ ਹੋ। ਮੇਰੀਆਂ ਤਰਾਂ ਦੇ ਬੂਟੇ ਤੁਸੀਂ ਦੇਖ ਸਕਦੇ ਹੋ, ਇਹ ਆਪਾਂ ਫਰਵਰੀ ਦੇ ਸ਼ੁਰੂ ਦੀਆਂ ਲਗਾਈਆਂ ਹੋਈਆਂ। ਇਹ ਵੀ ਤੁਸੀਂ ਹੁਣ ਅਪ੍ਰੈਲ ਦੇ ਮਹੀਨੇ ਵਿੱਚ ਲਗਾ ਸਕਦੇ ਹੋ, ਜਿਨ੍ਹਾਂ ਨੇ ਹਜੇ ਨਹੀਂ ਲਗਾਈਆਂ। ਇਹ ਹੈਗੀਆਂ ਆਪਣੀਆਂ ਲੌਂਗ ਬੀਨਸ, ਇਹ ਵੀ ਤੁਸੀਂ ਹੁਣ ਲਗਾ ਸਕਦੇ ਹੋ ਅਪ੍ਰੈਲ ਦੇ ਮਹੀਨੇ ਵਿੱਚ। ਬਹੁਤ ਵਧੀਆ ਜਿਹੜੀਆਂ ਬੀਨਸ ਆ ਅਪ੍ਰੈਲ ਦੇ ਵਿੱਚ ਵੀ ਹੋ ਜਾਂਦੀਆਂ ਆ। ਅੱਗੇ ਆ ਗਏ ਆਪਣੇ ਕਰੇਲੇ। ਕਰੇਲੇ ਵੀ ਮੈਂ ਲਗਾਏ ਹੋਏ ਆ, ਫਰਵਰੀ ਦੇ ਸ਼ੁਰੂ ਦੇ ਵਿੱਚ ਮੈਂ ਲਗਾਈ ਗਈਆਂ ਸੀ ਸਾਰੀਆਂ ਸਬਜ਼ੀਆਂ, ਜੋ ਕਿ ਤੁਸੀਂ ਦੇਖ ਸਕਦੇ ਹੋ। ਹੁਣ ਇੱਧਰ ਦੇਖੋ ਤੁਸੀਂ ਕਿੰਨੇ ਕਰੇਲੇ ਜਿਹੜੇ ਲੱਗਣੇ ਆਪਣੇ ਸ਼ੁਰੂ ਹੋ ਗਏ ਆ। ਇੱਧਰ ਤੁਸੀਂ ਦੇਖੋ, ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਮਤਲਬ ਕਰੇਲਿਆਂ ਦੀ ਮਾਤਰਾ ਜਿਹੜੀ ਆ ਕਾਫੀ ਲੱਗੀ ਹੋਈ ਆ। ਇਹ ਆਪਾਂ ਸਾਰੇ ਹੀ ਫਰਵਰੀ ਦੇ ਵਿੱਚ ਲਗਾਏ ਹੋਏ ਆ, ਪਰ ਹਜੇ ਵੀ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਲਗਾਉਣ ਦੇ ਚਾਹਵਾਨ ਹੈਗੇ ਹੋ ਤਾਂ ਤੁਸੀਂ ਕਰੇਲੇ ਹਜੇ ਵੀ ਲਗਾ ਸਕਦੇ ਹੋ, ਕਿਉਂਕਿ ਕਰੇਲੇ ਲਗਭਗ ਅਗਸਤ ਦੇ ਮਹੀਨੇ ਤੱਕ ਲੱਗਦੇ ਹੀ ਰਹਿੰਦੇ ਆ, ਕਿਉਂਕਿ ਮੈਂ ਅਗਸਤ ਤੱਕ ਲਗਾਉਂਦੀ ਰਹਿੰਦੀ ਹੁੰਦੀ ਅਗੇਤੇ ਪਛੇਤੇ। ਕੁਛ ਬੀਜ ਮੈਂ ਹੁਣ ਵੀ ਲਗਾਏ ਹੋਏ ਆ ਕਰੇਲਿਆਂ ਦੇ। ਕਰੇਲੇ ਆਪਣੇ ਬਹੁਤ ਸਾਰੇ ਲੱਗੇ ਆ, ਮਤਲਬ ਵਧੀਆ ਆਪਣਾ ਬੀਜ ਨਿਕਲਿਆ ਕਰੇਲਿਆਂ ਦਾ। ਲਗਭਗ 25-30 ਕਰੇਲੇ ਜਿਹੜੇ ਆ ਉਹ ਲੱਗੇ ਹੋਏ ਆ। ਬੇਲ ਵੀ ਹਜੇ ਛੋਟੀ ਆ, ਇੰਨੀ ਜ਼ਿਆਦਾ ਵੱਡੀ ਨਹੀਂ ਹੋਈ। ਇਹ ਵਿੱਚ ਕੱਦੂ ਦਾ ਬੂਟੇ ਆਪੇ ਉੱਗੇ ਆ, ਤਾਂ ਫਿਰ ਮੈਂ ਇਹਨਾਂ ਨੂੰ ਪੱਟਿਆ ਨਹੀਂ, ਮੈਂ ਕਿਹਾ ਚਲੋ ਇੱਦਾਂ ਹੀ ਰਹਿਣ ਦਿੰਨੇ ਆ, ਹੋ ਜਾਣਗੇ ਤਾਂ ਠੀਕ ਆ। ਵੈਸੇ ਡਰਮ ਕਾਫੀ ਵੱਡਾ ਆ ਮੇਰਾ, ਜਿਹੜੀ ਆਪਣੀ ਆ ਇਹ ਮਸ਼ੀਨ ਆ, ਵਾਸ਼ਿੰਗ ਮਸ਼ੀਨ ਦਾ ਆ, ਕਾਫੀ ਵੱਡਾ ਟੱਬ ਆ, ਤੇ ਇਹਦੇ ਵਿੱਚ ਹੀ ਆਪਾਂ ਇਹਨੂੰ ਚੱਲਣ ਦੇਣਾ। ਤੇ ਹੋਰ ਤੁਸੀਂ ਲਗਾ ਸਕਦੇ ਹੋ, ਇਹ ਹੈਗੇ ਆ ਮੇਰੇ ਖਰਬੂਜੇ, ਖਰਬੂਜੇ ਦੀਆਂ ਵੇਲਾਂ ਤੁਸੀਂ ਹੁਣ ਵੀ ਖਰਬੂਜੇ ਵੀ ਲਗਾ ਸਕਦੇ ਹੋ। ਇਹ ਹੈਗੇ ਆਪਣੇ ਇੱਧਰ ਖੀਰੇ, ਖੀਰੇ ਵੀ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਲੱਗਣੇ ਸ਼ੁਰੂ ਹੋ ਚੁੱਕੇ ਆ। ਧੁੱਪ ਬਹੁਤ ਜ਼ਿਆਦਾ ਪੈਂਦੀ ਹੈ ਛੱਤ ਤੇ, ਤੇ ਮੈਂ ਹੁਣ ਹੋ ਸਕਿਆ ਤਾਂ ਮੈਂ ਨਾ ਅਗਲੇ ਸਾਲ ਮਤਲਬ ਕਿ ਛੱਤ ਦੇ ਉੱਤੇ ਗ੍ਰੀਨ ਨੈਟ ਪਾਉਂਗੀ, ਕਿਉਂਕਿ ਮੈਂ ਫਸਟ ਟਾਈਮ ਹੀ ਸਬਜ਼ੀਆਂ ਲਗਾਈਆਂ। ਜ਼ਿਆਦਾਤਰ ਮੇਰੇ ਕੋਲ ਫਰੂਟ ਪਲਾਂਟ ਹੀ ਆ ਪਹਿਲੇ ਤੋਂ, ਮੇਰਾ ਕੋਈ ਸਬਜ਼ੀਆਂ ਦਾ ਜ਼ਿਆਦਾ ਤਜਰਬਾ ਨਹੀਂ ਸੀ ਹੈਗਾ। ਤੇ ਪਰ ਮੈਨੂੰ ਲੱਗਦਾ ਵਾ ਵੀ ਜੇ ਆਪਾਂ ਨੈੱਟ ਪਾਈਏ ਤਾਂ ਸਬਜ਼ੀਆਂ ਜ਼ਿਆਦਾ ਵਧੀਆ ਹੋ ਸਕਦੀਆਂ, ਕਿਉਂਕਿ ਧੁੱਪ ਨਾਲ ਤੁਸੀਂ ਦੇਖੋ ਵਿਚਾਰੀਆਂ ਕਿਸ ਤਰ੍ਹਾਂ ਝੁਲਸ ਹੀ ਗਈਆਂ ਆ। ਤੇ ਇਹ ਕੱਦੂ ਵੀ ਤੁਸੀਂ ਹੁਣ ਲਗਾ ਸਕਦੇ ਹੋ। ਇਹ ਅੱਗੇ ਹੈਗੀ ਆਪਣੀ ਰਾਮਾ ਤੋਰੀ, ਇਹ ਵੀ ਤੁਸੀਂ ਲਗਾ ਸਕਦੇ ਹੋ। ਇਹ ਲਗਭਗ ਤੁਸੀਂ ਅਗਸਤ ਤੱਕ ਲਗਾ ਸਕਦੇ ਹੋ। ਤੇ ਇਸ ਤੋਂ ਅਗਲੀ ਆਪਣੀ ਸਬਜ਼ੀ ਹੈਗੀ ਆ ਜੀ ਮਿਰਚ।
ਉਹ 'ਚ ਸ਼ਿਮਲਾ ਮਿਰਚ ਵੀ ਹੋ ਸਕਦੀ ਆ ਤੇ ਸਿੰਪਲ ਕੌੜੀ ਮਿਰਚ ਵੀ ਹੋ ਸਕਦੀ ਆ। ਇਹ ਤੁਸੀਂ ਦੋਨੇ ਹੀ ਵੈਰਾਈਟੀਆਂ ਹੁਣ ਲਗਾ ਸਕਦੇ ਹੋ। ਭਿੰਡੀ, ਮੇਨ ਭਿੰਡੀ ਗਰਮੀਆਂ ਦੀ ਸਬਜ਼ੀ ਆ, ਸਭ ਤੋਂ ਵਧੀਆ ਤੇ ਬੱਚਿਆਂ ਨੂੰ ਜੋ ਪਸੰਦ ਹੁੰਦੀ ਆ ਭਿੰਡੀਆਂ ਦੀ ਸਬਜ਼ੀ, ਉਹ ਤੁਸੀਂ ਹੁਣ ਆਸਾਨੀ ਦੇ ਨਾਲ ਲਗਾ ਸਕਦੇ ਹੋ, ਕਿਉਂਕਿ ਭਿੰਡੀ ਨੂੰ ਜਿੰਨੀ ਜ਼ਿਆਦਾ ਗਰਮੀ ਹੋਏਗੀ ਉਨੀ ਹੀ ਭਿੰਡੀ ਜਿਹੜੀ ਆ ਵਧੀਆ ਗਰੋਥ ਵੀ ਵਧੀਆ ਕਰਦੀ ਆ ਤੇ ਜਿਹੜੀਆਂ ਭਿੰਡੀਆਂ ਉਹ ਵੀ ਵਧੀਆ ਆਉਂਦੀਆਂ ਆ ਗਰਮੀ ਦੇ ਵਿੱਚ। ਤੇ ਇਹ ਲਾਲ ਭਿੰਡੀ ਆ, ਕੋਈ ਵੀ ਬੀਜ ਤੁਸੀਂ ਲਗਾ ਸਕਦੇ ਹੋ, ਚਾਹੋ ਤਾਂ ਲਾਲ ਭਿੰਡੀ ਲਗਾ ਲਓ, ਚਾਹੋ ਤਾਂ ਤੁਸੀਂ ਹਰੀ ਭਿੰਡੀ ਲਗਾ ਲਓ, ਜੋ ਤੁਸੀਂ ਪਸੰਦ ਕਰਦੇ ਹੋ ਉਹੀ ਤੁਹਾਨੂੰ ਬੀਜ ਆਸਾਨੀ ਨਾਲ ਮਿਲ ਜਾਣ, ਉਹੀ ਤੁਸੀਂ ਲਗਾ ਲਓ। ਮੈਂ ਵੀ ਲਾਲ ਭਿੰਡੀਆਂ ਮੈਂ ਪਹਿਲੀ ਵਾਰੀ ਲਗਾਈਆਂ, ਫਿਰ ਆਪਾਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਦੀਆਂ ਹੁੰਦੀਆਂ ਇਹ, ਫਿਰ ਅੱਗੇ ਤੋਂ ਆਪਾਂ ਜ਼ਿਆਦੀਆਂ ਲਗਾਇਆ ਕਰਾਂਗੇ। ਇਹ ਮੇਰੇ ਕੋਲ 7-8 ਬੂਟੇ ਹੋਣੇ ਆ। ਤੇ ਅਗਲੀ ਸਬਜ਼ੀ ਹੈਗੀ ਆਪਣੀ ਫਲੀਆਂ। ਫਲੀਆਂ ਮੈਂ ਤੁਹਾਨੂੰ ਉਧਰ ਵੀ ਦਿਖਾਤੀਆਂ, ਇਹ ਦੂਸਰੀ ਵੈਰਾਈਟੀ ਆ। ਇਹਦੇ ਵਿੱਚ ਮੈਂ ਕਰੇਲੇ ਦੇ ਬੀਜ ਲਗਾਏ ਆ, ਪਰ ਹਲੇ ਉੱਗੇ ਨਹੀਂ ਹੈਗੇ। ਤੇ ਉਸ ਤੋਂ ਅੱਗੇ ਤੁਸੀਂ ਮੱਕੀ ਲਗਾ ਸਕਦੇ ਹੋ। ਇਹ ਮੇਰੇ ਮੱਕੀ ਦੇ ਬੀਜ ਕੁਛ ਕੁਛ ਉੱਗੇ ਆ ਤੇ ਕੁਛ ਹਜੇ ਉੱਗ ਰਹੇ ਆ। ਮੱਕੀ ਲਗਾ ਸਕਦੇ ਹੋ ਤੁਸੀਂ, ਸਵੀਟ ਕੋਰਨ, ਬੇਬੀ ਕੋਰਨ, ਇਹ ਮਤਲਬ ਮੱਕੀ ਦੀ ਕੋਈ ਵੀ ਜਿਹੜੀ ਕਿਸਮ ਆ ਉਹ ਤੁਸੀਂ ਲਗਾ ਸਕਦੇ ਹੋ। ਇੱਧਰ ਮੇਰੀਆਂ ਸਾਰੀਆਂ ਮਿਰਚਾਂ ਦੀਆਂ ਵੈਰਾਈਟੀਆਂ ਵਾ ਅਲੱਗ-ਅਲੱਗ। ਮਿਰਚਾਂ ਨੂੰ ਤੁਸੀਂ ਦੇਖੋ ਫਲਾਵਰਿੰਗ ਸਟਾਰਟ ਹੋ ਗਈ ਆ। ਵਿੱਚ ਸ਼ਿਮਲਾ ਮਿਰਚਾਂ ਆ, ਵਿੱਚ ਗੋਲ ਮਿਰਚ ਆ ਤੇ ਮਤਲਬ ਇੱਕ ਸੀਗੀ ਬਲੈਕ ਜਿਹਾ ਕਲਰ ਦੀ ਸੀ ਮਿਰਚ, ਉਹ ਵੀ ਵਿੱਚ ਹੀ ਆ, ਪਨੀਰੀ ਮਿਕਸ ਹੋ ਗਈ ਆ। ਹੁਣ ਜਦੋਂ ਆਪਣੇ ਲੱਗਣਗੀਆਂ ਤਾਂ ਫਿਰ ਆਪਾਂ ਨੂੰ ਪਤਾ ਲੱਗ ਜੂਗਾ। ਇਹ ਹੈਗੇ ਖੀਰੇ। ਖੀਰੇ ਤਾਂ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਤੁਸੀਂ ਹੁਣ ਲਗਾ ਸਕਦੇ ਹੋ। ਇੱਕ ਗਾਜਰ, ਪੀਲੀ ਗਾਜਰ ਵੀ ਤੁਸੀਂ ਹੁਣ ਲਗਾ ਸਕਦੇ ਹੋ। ਇਹ ਤਾਂ ਮੇਰੀਆਂ ਬਹੁਤ ਪੁਰਾਣੀਆਂ ਪਹਿਲੀਆਂ ਗਾਜਰਾਂ ਆ ਤੇ ਹੁਣ ਮੈਂ ਉੱਦਾਂ ਲਗਾ ਦਿੱਤੀਆਂ ਵਾ, ਜ਼ਮੀਨ 'ਤੇ ਲਗਾਈਆਂ ਮੈਂ, ਡਰੰਮ 'ਚ ਮੈਂ ਹੁਣ ਨਹੀਂ ਲਗਾਈਆਂ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਜਾਣੀ ਹੈ, ਇਸ ਕਰਕੇ ਮੈਂ ਡਰੰਮ 'ਚ ਨਹੀਂ ਲਗਾਈਆਂ। ਅਗਲੀ ਆਪਣੀ ਸਬਜ਼ੀ ਹੈਗੀ ਟਮਾਟਰ, ਇਹ ਵਾਲਾ, ਪਰ ਟਮਾਟਰ ਨਹੀਂ ਹੁਣ ਹੋਣਾ, ਇਹ ਨਾ ਤੁਸੀਂ ਹੁਣ ਲਗਾਈਓ ਕਿਉਂਕਿ ਹੁਣ ਦਾ ਟਮਾਟਰ ਲੱਗੇ ਹੋਏ ਨੂੰ ਫਿਰ ਇਹਨੇ ਫਲਾਵਰ ਵਗੈਰਾ ਨਹੀਂ ਹੁਣ ਚੱਕਣੇ ਹੈਗੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਤੇ ਇਸ ਕਰਕੇ ਟਮਾਟਰ ਤਾਂ ਪਹਿਲਾਂ ਦੇ ਲੱਗੇ ਹੋਏ, ਲਗਭਗ 2-2 ਮਹੀਨੇ ਇਹਨਾਂ ਨੂੰ ਲੱਗਿਆਂ ਨੂੰ ਹੋ ਗਏ ਆ, ਤੇ ਹੁਣ ਨਾ ਤੁਸੀਂ ਲਾਓ ਟਮਾਟਰ, ਬਾਕੀ ਸਬਜ਼ੀਆਂ ਤੁਸੀਂ ਹੁਣ ਲਗਾ ਸਕਦੇ ਹੋ। ਇਹ ਵੀ ਆਪਣੇ ਖੀਰੇ। ਇੱਧਰ ਆਪਣੇ ਹੈਗੇ ਆ ਜੀ ਟਿੰਡੇ। ਟਿੰਡੇ ਵੀ ਤੁਸੀਂ ਹੁਣ ਲਗਾ ਸਕਦੇ ਹੋ, ਹਜੇ ਵਧੀਆ ਮੌਸਮ ਆ, ਠੀਕ ਆ, ਹਜੇ ਟਿੰਡੇ ਹੋ ਜਾਣੇ ਆ ਆਪਣੇ, ਜੇ ਤੁਸੀਂ ਲਗਾਓ ਤਾਂ ਫਿਰ ਅੱਗੇ ਤੁਸੀਂ ਬਰਸਾਤਾਂ ਵਿੱਚ ਵੀ ਲਗਾ ਸਕਦੇ ਹੋ। ਇਹ ਟਿੰਡਿਆਂ ਦੇ ਬੂਟੇ। ਇੱਧਰ ਆਪਣੇ ਖੀਰੇ ਆ, ਵਿੱਚ ਦੋ ਕੁ ਵੇਲਾਂ ਹੈਗੀਆਂ ਖਰਬੂਜਿਆਂ ਦੀਆਂ। ਹੈਗੀ ਜੀ ਆਪਣੇ ਜ਼ੁਕੀਨੀ। ਜ਼ੁਕੀਨੀ ਲਗਭਗ ਹੁਣ ਜਦ ਤੱਕ ਠੰਡਾ ਮੌਸਮ ਨਹੀਂ ਆਉਂਦਾ ਤਦ ਤੱਕ ਆਪਾਂ ਜ਼ੁਕੀਨੀ ਨੂੰ ਲਗਾਉਂਦੇ ਰਹਿਣਾ ਅਗੇਤੀ ਪਛੇਤੀ ਕਰਕੇ। ਇਹ ਤੁਸੀਂ ਦੇਖੋ, ਇਹ ਹੈਗੀਆਂ ਪੀਲੀਆਂ ਜ਼ੁਕੀਨੀ। ਇਹਨਾਂ ਦਾ ਕਲਰ ਇੱਦਾਂ ਲੱਗਦਾ ਜਿੱਦਾਂ ਕਿ ਸੁੱਕ ਗਈ ਹੋਵੇ, ਫਲ ਲੱਗ ਕੇ ਸੁੱਕ ਗਿਆ ਹੋਵੇ। ਕਲਰ ਤੁਸੀਂ ਦੇਖੋ ਪੀਲੇ ਰੰਗ ਦਾ। ਇਹ ਵੀ ਤੁਸੀਂ ਲਗਾ ਸਕਦੇ ਹੋ ਜ਼ੁਕੀਨੀ ਵੀ ਹੁਣ। ਇਹ ਮੇਰੇ ਸਾਰੇ ਸਵੀਟ ਕੋਰਨ ਬੈਗ ਆ।
ਸਵੀਟ ਕੋਰਨ ਵੀ ਮੈਂ ਤੁਹਾਨੂੰ ਦੱਸ ਹਟੀ ਹਾਂ ਵੀ ਤੁਸੀਂ ਹੁਣ ਲਗਾ ਸਕਦੇ ਹੋ। ਥੋੜ੍ਹਾ ਘਾਹ ਵਗੈਰਾ ਇਹਨਾਂ 'ਚ ਹੋ ਗਿਆ, ਕਿਉਂਕਿ 4-5 ਦਿਨ ਹੋ ਗਏ ਮੈਂ ਪੱਟਿਆ ਨਹੀਂ, ਤੇ ਘਾਹ ਤਾਂ ਦੂਜੇ ਤੀਜੇ ਦਿਨ ਹੀ ਨਿਕਲ ਆਉਂਦਾ ਹੈ। ਬਾਕੀ ਜਿਹੜਾ ਬੀਜ ਆਪਾਂ ਬੀਜੀਏ ਉਹ ਤਾਂ ਸ਼ਾਇਦ ਐਡੀ ਛੇਤੀ ਨਹੀਂ ਨਿਕਲਦਾ, ਪਰ ਘਾਹ ਨਿਕਲਦਾ ਵੀ ਐ ਨਾ ਹੈਲਦੀ ਆ, ਕੁਛ ਨਹੀਂ ਹੁੰਦਾ ਇਹਨੂੰ, ਨਾ ਇਹਨੂੰ ਕੋਈ ਕੀਟ ਪਤੰਗਾ ਹੀ ਲੱਗਦਾ ਆ। ਮੱਕੀ ਖਾ ਲੂਗਾ ਕੀਟ, ਲੇਕਿਨ ਘਾਹ ਨਹੀਂ ਖਾਊਗਾ। ਪੱਤੇ ਵੀ ਇਹਦੇ ਵੀ ਮੱਕੀ ਵਰਗੇ ਆ, ਪਰ ਇਹਨੂੰ ਨਹੀਂ ਕੀੜੇ ਨੇ ਖਾਣਾ, ਖਾਊਗਾ ਮੱਕੀ। ਤੇ ਇੱਕ ਤੁਸੀਂ ਅਗਲੀ ਸਬਜ਼ੀ ਹੈਗੀ ਆ ਆਪਣੀ, ਅਸੀਂ ਇਹਨੂੰ ਪੜੋਲ ਕਹਿੰਦੇ ਆ ਪੰਜਾਬ ਦੇ ਵਿੱਚ, ਦੂਜੀਆਂ ਭਾਸ਼ਾਵਾਂ 'ਚ ਕੀ ਕਹਿੰਦੇ ਮੈਨੂੰ ਇਹਦੇ ਬਾਰੇ ਨਹੀਂ ਪਤਾ। ਇਹ ਵੀ ਤੁਸੀਂ ਹੁਣ ਲਗਾ ਸਕਦੇ ਹੋ। ਮੈਂ ਵੀ ਪੜੋਲ ਇਸ ਵਾਰ ਪਹਿਲੀ ਵਾਰੀ ਲਗਾਏ ਆ। ਅਸੀਂ ਪੜੋਲ ਜ਼ਿਆਦਾਤਰ ਅੱਗੇ ਨਹੀਂ ਲਗਾਉਂਦੇ, ਤੇ ਮੈਂ ਵੀ ਫਸਟ ਟਾਈਮ ਹੀ ਲਗਾਏ ਆ। ਚਾਰ ਵੇਲਾਂ ਮੇਰੀਆਂ ਇੱਧਰ ਪੜੋਲ ਦੀਆਂ ਆ। ਇਹ ਮੇਰੇ ਹੈਗੇ ਜੀ ਵੇਲ ਵਾਲੇ ਹੈਗੇ ਆ ਪੀਲੇ ਟਮਾਟਰ, ਇਹ ਵੀ ਲਗਭਗ ਫਰਵਰੀ ਦੇ ਲੱਗੇ ਹੋਏ ਆ। ਇੱਧਰ ਆਪ ਫਿਰ ਆ ਗਈਆਂ ਆਪਣੀਆਂ ਬੀਨਸ। ਬੀਨਸ ਦੀਆਂ ਲਗਭਗ 5 ਤੋਂ 6 ਵੈਰਾਈਟੀਆਂ ਮੈਂ ਲਗਾਈਆਂ ਹੋਈਆਂ। ਇੱਧਰ ਆਪਣੇ ਲੱਗੇ ਹੋਏ ਜੀ ਪੜੋਲ, ਅਸੀਂ ਤਾਂ ਪੜੋਲ ਹੀ ਕਹਿੰਦੇ ਆ ਪੰਜਾਬੀ ਦੇ ਵਿੱਚ। ਤੇ ਇਹ ਮੈਂ ਚਾਰ ਬੂਟੇ ਲਗਾਏ ਹੋਏ ਆ। ਇਹ ਮੇਰਾ 20 ਇੰਚੀ ਦਾ ਹੈਗਾ ਗਰੋ ਬੈਗ। ਇਹਨਾਂ ਨੂੰ ਕਿਉਂਕਿ ਵੱਡੇ ਗਰੋ ਬੈਗ ਦੀ ਜ਼ਰੂਰਤ ਹੁੰਦੀ ਹੈ। ਲੌਕੀ ਜਾਂ ਆਪਾਂ ਜਿਹੜੀਆਂ ਰਾਮਾ ਤੋਰੀਆਂ ਲਗਾਉਂਦੇ, ਉਹਨਾਂ ਦੀ ਵੈਰਾਈਟੀਆਂ 'ਚੋਂ ਇਹ ਵੀ ਆ ਜਾਂਦੇ ਆ। ਇਹਦੀਆਂ ਵੀ ਜੜ੍ਹਾਂ ਜਿਹੜੀਆਂ ਕਾਫੀ ਡੂੰਘੀਆਂ ਜਾਂਦੀਆਂ। ਜੇ ਵੱਡਾ ਗਰੋ ਬੈਗ ਲਵਾਂਗੇ ਤਾਂ ਆਪਾਂ ਤਾਂ ਹੀ ਇਹਨਾਂ ਨੂੰ ਫਲ ਜਿਹੜਾ ਉਹ ਲੱਗਣਾ। ਇੱਧਰ ਆ ਗਏ ਆਪਣੇ ਪੀਲੇ ਟਮਾਟਰ। ਟਮਾਟਰ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਇਹ ਨਹੀਂ ਹੁਣ ਹੋਣੇ। ਬਾਕੀ ਤੁਸੀਂ ਚੀਜ਼ਾਂ ਇਹ ਫਲੀਆਂ ਵਗੈਰਾ ਲਗਾ ਸਕਦੇ ਹੋ। ਇੱਧਰ ਤੁਸੀਂ ਦੇਖੋ, ਆਪਾਂ ਕਰੇਲੇ ਫਿਰ ਲਗਾਤੇ ਆ ਦੁਬਾਰਾ, ਪਛੇਤੇ ਥੋੜ੍ਹੇ ਹੋ ਜਾਣਗੇ। ਇੱਧਰ ਆਪਾਂ ਫਲੀਆਂ ਵੀ ਲਗਾਤੀਆਂ, ਇਹ ਥੋੜ੍ਹੀ ਹੋਰ ਕਿਸਮ ਦੀਆਂ ਸੀ ਫਲੀਆਂ। ਬਾਕੀ ਜਦੋਂ ਇਹ ਕਾਲੇ ਸੀਡ ਸੀ ਇਹਨਾਂ ਦੇ, ਜਦੋਂ ਹੋਣਗੀਆਂ ਫਿਰ ਮੈਂ ਅੱਗੇ ਆਪਾਂ ਤੁਹਾਨੂੰ ਦਿਖਾ ਦੇਵਾਂਗੇ। ਇਹ ਮੱਕੀ, ਇੱਧਰ ਜ਼ੁਕੀਨੀ ਆਪਣੀਆਂ ਲੱਗੀਆਂ ਹੋਈਆਂ। ਇਹ ਹੈਗੀਆਂ ਆਪਣੇ ਕੱਦੂ ਆ ਵਿੱਚ ਤੇ ਕੁਛ ਵਿੱਚ ਹੈਗੀਆਂ ਜੀ ਆਹ ਫਲੀਆਂ। ਫਲੀਆਂ ਦੀ ਨਹੀਂ ਪਤਾ ਕਿਹੜੀ ਕਿਸਮ ਆ ਇਹ, ਜਦੋਂ ਲੱਗੂਗੇ। ਇੱਧਰ ਤੁਸੀਂ ਦੇਖ ਸਕਦੇ ਹੋ ਜ਼ੁਕੀਨੀ ਲੱਗ ਵੀ ਆਈ ਆ। ਅਗਲੀ ਆਪਣੀ ਸਬਜ਼ੀ ਇੱਧਰ ਭਿੰਡੀਆਂ ਦੀ। ਭਿੰਡੀ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਲੱਗਣੀਆਂ ਸ਼ੁਰੂ ਹੋ ਗਈਆਂ, ਇੱਕ ਇੱਕ ਦੋ ਦੋ। ਇਹ ਮੇਰੇ ਬੂਟੇ ਨਾ ਥੋੜ੍ਹੇ ਖਰਾਬ ਹੋ ਗਏ ਭਿੰਡੀਆਂ ਦੇ, ਇਸ ਕਰਕੇ ਇਹਨਾਂ ਦੇ ਵਿੱਚ ਨਾ ਮੈਂ ਭਿੰਡੀਆਂ ਹੋਰ ਲਗਾ ਦਿੱਤੀਆਂ ਆ ਬੀਜ ਹੁਣ। ਵੈਸੇ ਮੇਰੇ ਕੋਲ ਉੱਗੀਆਂ ਹੋਈਆਂ ਵੀ ਹੈਗੀਆਂ ਸੀਗੀਆਂ, ਪਰ ਉੱਗੀਆਂ ਹੋਈਆਂ ਨਾ ਚੱਲਦੀਆਂ ਨਹੀਂ ਦੁਬਾਰਾ। ਇਹ ਵੀ ਮੈਂ ਪੱਟ ਕੇ ਲਗਾਈਆਂ ਸੀ ਕਿਉਂਕਿ ਗਰਮੀ ਬਹੁਤ ਹੋ ਗਈ ਹੈ ਨਾ, ਇਸ ਕਰਕੇ ਪੱਟੀਆਂ ਹੋਈਆਂ ਦੁਬਾਰਾ ਨਹੀਂ ਚੱਲਦੀਆਂ ਭਿੰਡੀਆਂ। ਇਸ ਕਰਕੇ ਫਿਰ ਮੈਂ ਹੁਣ ਸੀਡ ਹੀ ਲਗਾ ਦਿੱਤੇ ਦੁਬਾਰਾ। ਇਹ ਵੀ ਮੈਂ ਪੱਟ ਕੇ ਲਗਾਈਆਂ ਸੀ ਤੇ ਪੱਟੀਆਂ ਹੋਈਆਂ ਚੱਲੀਆਂ ਨਹੀਂ, ਕਿਉਂਕਿ ਗਰਮੀ ਬਹੁਤ ਹੋ ਗਈ ਹੈ ਨਾ, ਤੇ ਦੁਪਹਿਰੇ ਫਿਰ ਸੇਕ ਬਹੁਤ ਪੈਂਦਾ ਤੇ ਸੁੱਕ ਗਈਆਂ। ਇਸ ਕਰਕੇ ਮੈਂ ਸੋਚਿਆ ਚਲੋ ਹੁਣ ਦੁਬਾਰਾ ਸੀਡ ਆ ਦੇਖੋ ਤੁਸੀਂ ਉੱਗੇ ਆਏ ਆ ਬੀਜ, ਪਰਸੋਂ ਹੀ ਲਗਾਏ ਹਲੇ ਤਾਂ ਨਿਕਲ ਵੀ ਆਏ ਆ ਕਿੱਡੀ ਛੇਤੀ। ਤਾਂ ਆਹ ਦੋ ਚੱਲ ਗਈਆਂ ਵਿੱਚੋਂ, ਲਾਲ ਵਾਲੀਆਂ ਜਿਹੜੀਆਂ ਸੀ ਉਹ ਵਧੀਆ ਚੱਲ ਗਈਆਂ, ਉਹ ਸਹੀ ਆ ਬੂਟੇ। ਇਹ ਵਿੱਚ ਇੱਕ ਕੱਦੂ ਦਾ ਬੂਟਾ ਆਪਣੇ ਆਪ ਹੀ ਉੱਗਿਆ ਆ।
ਇੱਧਰ ਆਪਣੇ ਹੈਗੇ ਡਰੈਗਨ ਫਰੂਟ, ਇਹਨਾਂ ਦੇ ਵਿੱਚ ਇਦਾਂ ਦੀ ਜਿਹੜੀਆਂ ਬੂਟੀਆਂ ਬੜੀਆਂ ਉੱਗ ਆਉਂਦੀਆਂ। ਤੇ ਹੁਣ ਆਪਾਂ ਅਗਲੀ ਸਬਜ਼ੀ ਤੁਹਾਨੂੰ ਦਿਖਾਉਂਦੇ ਆ ਆਪਣੀ ਜ਼ੁਕੀਨੀ। ਤੁਸੀਂ ਦੇਖ ਸਕਦੇ ਹੋ ਜ਼ੁਕੀਨੀ, ਇਹ ਆਪਾਂ ਤੋੜ ਦਈਏ ਕਿਉਂਕਿ ਇਹਨਾਂ ਨੂੰ ਕਾਫੀ ਦਿਨ ਹੀ ਹੋ ਗਏ ਸੀ ਲੱਗੀ ਨੂੰ, ਤੇ ਇਹ ਆਪਾਂ ਤੋੜ ਲੈਨੇ ਇੱਕ। ਬਾਕੀ ਹੋਰ ਦੇਖ ਲੈਨੇ ਜੇ ਕੋਈ ਛੋਟੀ ਮੋਟੀ ਹੋਈ ਤਾਂ। ਜ਼ੁਕੀਨੀ ਤੁਸੀਂ ਹੁਣ ਜ਼ਰੂਰ ਲਗਾ ਲਓ, ਕਿਉਂਕਿ ਜ਼ੁਕੀਨੀ ਹਜੇ ਲਗਭਗ 5-6 ਮਹੀਨੇ ਚੱਲਦੀਆਂ ਹੀ ਰਹਿਣੀਆਂ। ਇਹ ਤੁਸੀਂ ਦੇਖੋ ਇੱਧਰ ਹੈਗੀ ਆ, ਪਰ ਛੋਟੀ ਆ ਹਲੇ, ਇਹ ਵੀ ਥੋੜ੍ਹੀਆਂ ਛੋਟੀਆਂ ਹੀ ਆ। ਚੱਪਣ ਕੱਦੂ ਨਹੀਂ ਹੁਣ ਹੋਣੇ, ਕਿਉਂਕਿ ਚੱਪਣ ਕੱਦੂਆਂ ਦਾ ਮੌਸਮ ਵੀ ਜਿਹੜਾ ਆ ਉਹ ਲੰਘ ਚੁੱਕਾ ਆ। ਚੱਪਣ ਕੱਦੂ ਤੁਸੀਂ ਹੁਣ ਨਾ ਲਗਾਓ, ਕਿਉਂਕਿ ਇਹਨਾਂ ਨੂੰ ਲੱਗਿਆਂ ਨੂੰ 2-2, 2.5-2.5 ਮਹੀਨੇ ਹੋ ਚੁੱਕੇ ਆ ਜਿਹੜੇ ਆਪਾਂ ਲਗਾਏ ਹੋਏ ਆ। ਇੱਧਰ ਮੇਰੇ ਸਾਰੇ ਟਮਾਟਰ ਆ, ਟਮਾਟਰ ਨਹੀਂ ਹੁਣ ਹੋਣੇ। ਪੀਲੀ ਜ਼ੁਕੀਨੀ ਜੇ ਤੁਹਾਨੂੰ ਬੀਜ ਵਗੈਰਾ ਮਿਲਦੇ ਆਨਲਾਈਨ ਤਾਂ ਤੁਸੀਂ ਜ਼ਰੂਰ ਲਗਾਓ। ਮੈਨੂੰ ਬਹੁਤ ਵਧੀਆ ਲੱਗੇ ਆ ਜ਼ੁਕੀਨੀ ਦੇ ਬੂਟੇ, ਕਿਉਂਕਿ ਮੈਂ ਵੀ ਫਸਟ ਟਾਈਮ ਹੀ ਲਗਾਏ ਆ, ਤੇ ਪਰ ਮੇਰੇ ਬਹੁਤ ਵਧੀਆ ਹੋਏ ਵੀ, ਬਹੁਤ ਵਧੀਆ, ਤੇ ਫਲ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਇਹਨਾਂ ਨੂੰ ਲੱਗਾ ਆ। ਮੇਰੇ ਕੋਲ 8-10 ਹੋਣੇ ਮੈਨੂੰ ਲੱਗਦਾ ਜ਼ੁਕੀਨੀ ਦੇ, ਪੀਲੀ ਜ਼ੁਕੀਨੀ ਦੇ। ਅਗਲੀ ਵੇਲ ਆ ਇੱਧਰ ਆ ਗਈਆਂ ਹਦਵਾਣੇ ਦੀਆਂ, ਤੇ ਇਹ ਤੁਸੀਂ ਲਗਾ ਸਕਦੇ ਹੋ ਹੁਣ। ਪਿਆਜ਼ ਜੇ ਤੁਹਾਨੂੰ ਦੂਸਰਾ ਪਿਆਜ਼ ਮਿਲ ਜਾਂਦਾ, ਇੱਕ ਜਿਹੜਾ ਆਮ ਆਉਂਦਾ ਆ ਜਿਹਦੇ ਥੱਲੇ ਗੰਢੀ ਨਹੀਂ ਬਣਦੀ, ਸਿਰਫ ਉਹਦੇ ਪੱਤੇ ਹੀ ਵਰਤੇ ਜਾਂਦੇ ਆ, ਉਹ ਜੇ ਤੁਹਾਨੂੰ ਮਿਲਦੇ ਆ ਤਾਂ ਉਹ ਤੁਸੀਂ ਜ਼ਰੂਰ ਲਗਾਓ। ਤੇ ਦੂਜਾ ਪਿਆਜ਼ ਨਹੀਂ ਹੁਣ ਹੋਣਾ, ਕਿਉਂਕਿ ਪਿਆਜ਼ ਤਾਂ ਹੁਣ ਪੱਟਣ ਦਾ ਟਾਈਮ ਜਿਹੜਾ ਆ ਉਹ ਆ ਗਿਆ ਆ। ਇਹ ਆਪਣੇ ਹੈਗੇ ਇੱਧਰ ਕੱਦੂ ਦੇ ਬੂਟੇ, ਇਕੱਠੀ ਪਨੀਰੀ ਉੱਗੀ ਹੋਈ ਆ, ਤੇ ਇਹ ਮੈਂ ਇੱਦਾਂ ਹੀ ਚੱਕ ਕੇ ਨਾ ਟੋਕਰੀ ਤੇ ਥੱਲੇ ਲੈ ਜਾਣੀ ਆ ਤੇ ਇਹਨਾਂ ਨੂੰ ਮੈਂ ਜ਼ਮੀਨ ਤੇ ਲਗਾ ਦੇਣਾ, ਕਿਉਂਕਿ ਇੱਥੇ ਹੁਣ ਇੰਨੇ ਕੱਦੂ ਦੇ ਬੂਟੇ ਇਹਦੇ ਵਿੱਚ ਨਹੀਂ ਚੱਲਣੇ ਟੋਕਰੀ 'ਚ। ਇਹ ਆਪਣੀਆਂ ਹੈਗੀਆਂ ਜੀ ਤਰ੍ਹਾਂ ਤਰ੍ਹਾਂ ਦੀਆਂ ਵੇਲਾਂ ਵਿੱਚ ਹੀ, ਕਿਉਂਕਿ ਮੈਂ ਉੱਪਰ ਨਹੀਂ ਇਹ ਚੜਾਈਆਂ ਕਿਉਂਕਿ ਗਰਮੀ ਬਹੁਤ ਆ। ਜੇ ਇਹਨਾਂ ਨੂੰ ਮੈਂ ਉੱਪਰ ਚੜਾਉਂਗੀ ਕਿਸੇ ਚੀਜ਼ ਤੇ, ਤੇ ਇਹਨਾਂ ਨੂੰ ਗਰਮੀ ਜਿਹੜੀ ਆ ਹੋਰ ਵੀ ਜ਼ਿਆਦਾ ਫਿਰ ਲੱਗਣੀ ਆ। ਇੱਧਰ ਹੈਗੀਆਂ ਹਰੀਆਂ ਮਿਰਚਾਂ, ਹਰੀਆਂ ਮਿਰਚਾਂ ਆਪਾਂ ਦੋ ਚਾਰ ਤੋੜ ਲੈਂਦੇ ਆ ਖਾਣ ਨੂੰ। ਤਿੱਖੀ ਵਾਲੀ ਹਰੀ ਮਿਰਚ ਆ ਇਹ, ਬਹੁਤ ਕੌੜੀ ਆ ਇਹ ਵਾਲੀ ਜਿਹੜੀ ਮਿਰਚ ਆ, ਪਰ ਸਬਜ਼ੀ ਦੇ ਵਿੱਚ ਜਿਹੜਾ ਇਹਦਾ ਸਵਾਦ ਆ ਉਹ ਵਧੀਆ ਆਉਂਦਾ ਆ। ਚੁਕੰਦਰ, ਚੁਕੰਦਰ ਵੀ ਹੁਣ ਨਹੀਂ ਹੋਣੇ, ਇਹ ਵੀ ਤੁਸੀਂ ਹੁਣ ਬਿਲਕੁਲ ਨਾ ਲਗਾਓ। ਇੱਧਰ ਮੇਰੇ ਪਿਆਜ਼ ਵਿੱਚ ਤੁਸੀਂ ਦੇਖ ਸਕਦੇ ਹੋ ਲੱਗੇ ਹੋਏ ਆ ਟੋਕਰੀਆਂ 'ਚ ਬਹੁਤ। ਇਹ ਜ਼ੁਕੀਨੀ ਵੀ ਤੁਸੀਂ ਦੇਖੋ, ਬਿਲਕੁਲ ਗ੍ਰੀਨ ਕਲਰ ਦੀ ਜ਼ੁਕੀਨੀ ਆ ਇਹ ਵਾਲੀ। ਇਹ ਭਿੰਡੀਆਂ ਲੱਗੀਆਂ ਨੂੰ ਵੀ ਲਗਭਗ 2.5-3 ਮਹੀਨੇ ਹੋ ਚੁੱਕੇ ਆ, ਜਿਹੜੀਆਂ ਕਿ ਹੁਣ ਆਪਣੀਆਂ ਲੱਗਣੀਆਂ ਇਸ ਤਰ੍ਹਾਂ ਦੇਖੋ ਸ਼ੁਰੂ ਹੋ ਚੁੱਕੀਆਂ ਆ ਭਿੰਡੀਆਂ। ਕਾਫੀ ਪਹਿਲਾਂ ਦੀਆਂ ਲਗਾਈਆਂ ਹੋਈਆਂ, ਜਨਵਰੀ ਲਾਸਟ ਦੀਆਂ ਹੀ। ਚਲਾਈ ਤੁਸੀਂ ਲਗਾ ਸਕਦੇ ਹੋ ਹੁਣ, ਰੈੱਡ ਵਾਲੀ ਜਾਂ ਗ੍ਰੀਨ ਵਾਲੀ ਕੋਈ ਵੀ, ਇਹ ਹੁਣ ਵਧੀਆ ਹੋ ਜਾਣੀ ਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਜ਼ੁਕੀਨੀ, ਤੇ ਇੱਧਰ ਆਪਣਾ ਸਾਰਾ ਪੂਰਾ ਗਾਰਡਨ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗ ਰਹੀਆਂ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ, ਤੁਸੀਂ ਆਪਣਾ ਕੀਮਤੀ ਸਮੇਂ ਦਿੱਤਾ। ਜਿਉਂਦੇ ਵਸਦੇ ਰਹੋ।